ਸੱਚ ਚੇਤਾ ਹੀ ਆ ਗਿਆ ਜੀ। ਮੰਮੀ ਹੁਣਾਂ ਨੂੰ ਫੋਨ ਕਰਕੇ ਪੁੱਛਾਂ ਭਲਾ ਵੀ ਆਏ ਨਾ ਕਿ ਤੁਸੀਂ ਰਹਿਣਾ ਹੈ। ਹੈਲੋ ਡੈਡੀ, ਮੈਂ ਕਿਹਾ ਵੀ ਆਏ ਨਾ ਕਿ ਰਹਿਣਾ ਤੁਸੀਂ? ਅੱਛਾ, ਰਹਿਣਾ ਹੈ, ਚਲੋ ਠੀਕ ਹੈ। ਉਹ ਨਹੀਂ ਨਹੀਂ, ਕੰਮ ਤੇ ਨਹੀਂ ਕੋਈ ਵੀ, ਉਹ ਘਰੇ ਹੀ ਆ ਮੈਂ, ਕਿੱਥੇ ਜਾਣਾ ਹੈ? ਆਹੋ, ਚੰਗਾ ਪਾ ਦੇਣਾ ਵਾ। ਉਹ ਚਲੋ ਠੀਕ ਹੈ, ਚੰਗਾ। ਉੱਥੇ ਜਾ ਕੇ ਧਿਆਨ ਮੇਰੇ 'ਚ ਹੀ। ਉਦਾਂ ਚੱਲ ਵਧੀਆ ਹੋ ਗਿਆ ਨਾ, ਰਹਿ ਪੈਣਾ। ਐਦਾਂ ਕਰਨਾ, ਅੱਜ ਹੀ ਕੰਮ ਕੱਢ ਦੇਣਾ। ਨਾਲੇ ਨਵਦੀਪ ਨੂੰ ਨਾ ਵੀ ਰੋਟੀ ਪਾਣੀ ਬਣਾ ਲਾ। ਉਹ ਨਵਦੀਪ, ਉਰੇ ਆ।
ਹਾਂਜੀ, ਦੱਸੋ।
ਮੈਂ ਕਿਹਾ ਮੰਮੀ ਹੁਣਾਂ ਨੇ ਨਹੀਂ ਆਉਣਾ।
ਅੱਛਾ।
ਕੀਤਾ ਸੀ ਮੈਂ ਫੋਨ ਉਹਨਾਂ ਨੂੰ।
ਮੈਨੂੰ ਤੇ ਪਹਿਲਾਂ ਹੀ ਲੱਗਣ ਡਿਆ ਸੀ ਕਿ ਉਹਨਾਂ ਨੇ ਨਹੀਂ ਆਉਣਾ।
ਉਹ ਨਾਨੀ ਨਹੀਂ ਆਉਣ ਦੇਣ ਡਈ।
ਚਲੋ ਕੋਈ ਗੱਲ ਨਹੀਂ, ਫਿਰ ਕੀ, ਰਹਿ ਪੈਣਗੇ ਤੇ।
ਆਹੋ, ਤੇ ਮੈਂ ਕਿਹਾ ਰੋਟੀ ਪਾਣੀ ਦਾ ਕਰ ਲਈ।
ਕੋਈ ਨਹੀਂ, ਮੈਂ ਕਰਨ ਦੀ ਆ।
ਤੈਨੂੰ ਕਰਨਾ ਪੈਣਾ ਸਾਰਾ।
ਮੈਂ ਕਰਨ ਦੀ ਆ ਪਿੰਦਰ, ਉਹੀ ਕੰਮ ਕਰਨ ਦੀ ਆ।
ਉਹ ਚੱਲ ਵਧੀਆ, ਮੈਂ ਤੈਨੂੰ ਤੱਜੇ ਦੱਸਿਆ ਵਾ।
ਠੀਕ ਹੈ, ਦੱਸਿਆ ਵਾ ਤੇ।
ਬਣਾਇਆ ਕੀ ਉਦਾਂ?
ਦਾਲ ਬਣਾਈ ਜੇ।
ਦਾਲ ਕਾਦੀ?
ਮਾਵਾਂ ਛੋਲਿਆਂ ਦੀ, ਹੋਰ ਕਦੀ ਬਣਾਉਣੀ ਸੀ?
ਉਹ ਕਦੇ ਕੋਈ ਚੱਜ ਦੀ ਸਬਜ਼ੀ ਵੀ ਬਣਾ ਲਿਆ ਕਰੋ।
ਤੇ ਪਨੀਰ ਹੈਗਾ ਨਾਲ, ਪਨੀਰ ਬਣਾ ਲਾਂ?
ਵੇਖ ਲੈ, ਬਣਾ ਲੈ, ਬਣਾ ਲੈ ਕਿਤੇ ਵਧੀਆ।
ਤੇ ਕੋਈ ਨਹੀਂ, ਬਣਾ ਲੈਣੀ, ਉੱਤੇ ਬਣਾਉਣ ਤੇ ਕਿਹੜਾ ਟਾਈਮ ਲੱਗਣਾ ਵਾ।
ਹੂੰ, ਚੱਲ ਇਦਾਂ ਹੀ ਕਰ ਤੂੰ।
ਨਾਲੇ ਮੇਰੀ ਇੱਕ ਹੋਰ ਗੱਲ ਸੁਣੋ, ਹੁਣ ਫੇਰ ਨਾ ਕਿਸੇ ਬੰਨੇ ਚੱਲ ਜਿਓ। ਹੁਣ ਤੁਹਾਨੂੰ ਪਤਾ ਮੰਮੀ ਡੈਡੀ ਵੀ ਨਹੀਂ ਘਰ ਹੈਗੇ ਤੇ ਤੁਸੀਂ ਇਹ ਨਾ ਹੋਏ ਕਿਸੇ ਪਾਸੇ ਤੁਰ ਪਓ।
ਉਹ ਜਾਣਾ ਮੈਂ ਕਿੱਥੇ, ਇੱਥੇ ਹੀ ਆ।
ਮੈਨੂੰ ਪਤਾ ਵਾ ਨਾ ਤੁਹਾਡਾ, ਤੁਸੀਂ ਤੁਰ ਪੈਂਦੇ ਹੁੰਦੇ ਹੋ ਸਵੇਰੇ ਸਵੇਰੇ ਤੇ ਸ਼ਾਮਾਂ ਜੀਆਂ ਨੂੰ ਕਿਸੇ ਪਾਸੇ ਨੂੰ।
ਯਾਰ ਇੱਕ ਦਿਨ ਤੂੰ ਵੀ ਉਹਨਾਂ ਵਾਲਾ ਕੰਮ ਡੈ ਪਈ ਆਂ ਕਰਨ, ਆਹ ਕੰਮ ਮੰਮੀ ਕਰਦੀ ਸੀ।
ਤੇ ਮੰਮੀ ਕਰਦੇ ਸੀ ਤੇ ਮੈਂ ਤੁਹਾਨੂੰ ਚੰਗੇ ਵਾਸਤੇ ਕਹਿੰਦੀ, ਮੈਂ ਕਿਹੜਾ ਮਾੜੇ ਵਾਸਤੇ ਕਹਿੰਦੀ ਆ।
ਉਹ ਮੈਂ ਕਿਤੇ ਚੱਲ ਚੱਲਿਆ ਵਾਂ ਆਉਣਾ ਤੇ
ਪਰ ਇਹ ਕਿ ਹੁਣ ਜਾਇਓ ਨਾ ਕਿਤੇ, ਮੈਂ ਇਕੱਲੀ ਆ ਘਰ, ਮੈਨੂੰ ਡਰ ਲੱਗਦਾ ਵਾ।
ਉਹ ਡਰ ਇੱਥੇ ਹੈ ਵੀ ਭੂਤ ਬੈਠੇ ਨੇ ਇੱਥੇ। ਹਜੇ ਮੈਂ ਪੱਠੇ ਲਿਆਉਣ ਵਾਲੇ, ਡੈਡੀ ਨੇ ਸੁਣਾ ਦੇਤਾ, ਨਾਲੇ ਮੋਟਰ ਤੇ ਵੀ ਜਾਣਾ ਹੈ।
ਜਾਓ ਫਿਰ ਹੁਣੇ ਹੁਣੇ, ਟਾਈਮ ਨਾ ਹੋ ਆਓ ਕਿ ਅੱਧੀ ਰਾਤ ਜਾਣਾ ਵਾ?
ਉਹ ਚੱਲ ਜੇ ਨਾ ਆ, ਮੈਨੂੰ ਪਤਾ ਜਦੋਂ ਜਾਣਾ ਹੈ। ਹੱਦ ਹੋ ਗਈ ਇਹਦੇ ਵਾਲੀ।
ਚੱਲ ਚੰਗਾ ਸਗੋਂ ਨਹੀਂ ਆਉਣਾ ਤੇ ਇੱਕ ਰਾਤ ਤੇ ਸੌਖੀ ਨਿਕਲੂਗੀ ਨਾ ਮੇਰੀ।
ਉਦਾਂ ਬੜੀ ਚਲਾਕ ਬਣਦੀ ਆ ਤੇ ਰੱਖਿਆ ਹੋਵੇ ਕਿੱਥੇ ਹੀ। ਆਹ ਸ਼ੁਕਰ ਹੋ ਗਿਆ ਰੱਖਦੀ ਨੂੰ ਮੈਂ ਵੇਖ ਲਿਆ ਆਹ, ਨਹੀਂ ਤਾਂ ਸੋਨਾ ਸਾਰਾ ਨਾ ਮੰਮੀ ਦੇ ਹੱਥ ਲੱਗ ਜਾਣਾ ਸੀ। ਪਾਗਲੇ ਰੱਖਣਾ ਕਿਤੇ ਆਪਣੇ ਸਮਾਨ 'ਚ ਰੱਖ। ਚੱਲ ਉੱਦਾਂ ਜਿੰਨਾ ਕੁ ਹੈਗਾ ਨਾ, ਮੇਰੇ ਕੋ 2-2.5 ਮਹੀਨੇ ਲੰਘ ਜਾਣੇ ਨੇ ਸੌਖੇ। ਇਹਦਾ ਘਰਦਿਆਂ ਦੇ ਤਰਲੇ ਮਾਰਨੇ ਪੈਂਦੇ। ਚੱਲ ਇਹਨੂੰ ਲਾਉਣਾ ਟਿਕਾਣੇ ਤੇ।
ਕਿੱਧਰ ਚੱਲ ਪਏ ਤੁਸੀਂ?
ਉਹ ਮੈਂ ਕਿਹਾ ਮੋਟਰ ਬੰਦ ਪਈ, ਮੋਟਰ ਚਲਾਵਾਂ ਜਾ ਕੇ।
ਹਾਏ ਹਾਏ, ਪਾਣੀ ਤੇ ਘੁੱਟ ਪੀ ਲਓ।
ਉਹ ਚੱਲ ਪਾਣੀ ਉੱਥੋਂ ਪੀ ਲੂੰਗਾ ਜਾ ਕੇ।
ਨਾ ਤੁਸੀਂ ਮੁੰਡੇ ਨੂੰ ਨਹੀਂ ਕਿਹਾ ਕਿ ਮੋਟਰ ਚਲਾ ਦੀ? ਤੁਸੀਂ ਫੋਨ ਤੇ ਕਰਨ ਡਏ ਸੀ।
ਉਹ ਤੇਰੇ ਅੰਦਰ ਰਾਤੀ ਫੋਨ ਤੇ ਕੀਤਾ ਸੀ।
ਆਹੋ।
ਪਰ ਉਹਦਾ ਦਿਮਾਗ ਇੰਨਾ ਕਿੱਥੋਂ ਆ ਹੈ?
ਹੁਣ ਤੁਸੀਂ ਵੇਖੀ ਇਹ ਬੰਦ ਹੈਗੀ?
ਉਹ ਆਹੋ, ਤੇ ਮੈਂ ਚਾਲੂ ਕਰਾਂ, ਹੋਰ ਮੈਂ ਪਾਗਲ ਵਾਂ?
ਹਾਏ ਹਾਏ, ਪਾਣੀ ਤੇ ਘੁੱਟ ਪੀ ਲਓ।
ਉਹ ਪਾਣੀ ਉੱਥੋਂ ਪੀ ਲੂੰਗਾ।
ਹੱਦ ਕਰਦੇ ਜੇ ਤੁਸੀਂ ਵੀ।
ਚਲ ਆਇਆ।
ਉਹਨੂੰ ਨਾ ਕੁਛ ਕਿਹਾ ਕਰੋ। ਇਹ ਤੇ ਭੂਏ ਚੜਿਆ ਵਾ ਨਾ, ਇਹਨੂੰ ਤੇ ਮੈਂ ਪੁੱਛਣੀ ਆ ਨਾ ਚੱਜ ਨਾਲ ਜਰਾ ਕੁ। ਪਾਣੀ ਦਾ ਘੁੱਟ ਵੀ ਨਹੀਂ ਪੀਤਾ।
ਹੱਦ ਹੀ ਹੋਈ ਇਹਨਾਂ ਵਾਲੀ ਵੀ, ਆਉਂਦਿਆਂ ਰੌਲਾ ਪਾਉਣਾ ਸ਼ੁਰੂ ਕਰਤਾ ਵਾ। ਮੰਮੀ ਦੀ ਤੇ ਕਿਤੇ ਜ਼ਬਾਨ ਮੂੰਹ 'ਚ ਪੈਂਦੀ ਨਹੀਂ ਨਾ। ਸ਼ੁਕਰ ਹੋਇਆ ਹੀ ਗਏ ਸੀ ਤੇ ਕਿਤੇ ਸ਼ਾਂਤੀ ਹੋਈ ਸੀ ਘਰ ਵਿੱਚ। ਇਹ ਤੇ ਲੜਾਈ ਦੀ ਜੜ ਹੀ ਨੇ।
ਪਤਾ ਨਹੀਂ ਕਿੱਥੇ ਵੜੀ ਆ ਮਹਾਰਾਣੀ, ਕਿਤੇ ਸਾਹਮਣੇ ਤੇ ਦਿਖੀ ਨੀ ਗੀ ਤੇ ਨਾ ਹੀ ਮੁੰਡਾ ਦਿਖਿਆ ਵਾ। ਵਿਚਾਰੇ ਨੇ ਆਉਂਦੇ ਨੇ ਕਿਤੇ ਪਾਣੀ ਦਾ ਘੁੱਟ ਨਹੀਂ ਪੀਤਾ ਤੇ ਬੰਬੀ ਚਲਾਉਣ ਤੁਰ ਪਿਆ ਵਾ। ਹੱਦ ਹੀ ਹੋਈ ਇਹਨਾਂ ਵਾਲੀ ਵੀ, ਕੀ ਉਮੀਦਾਂ ਵਾ ਇਹਨਾਂ ਤੋਂ। ਭਲਾ ਇਹਨੂੰ ਪਤਾ ਨਹੀਂ ਲੱਗਾ ਵੀ ਆ ਗਈ ਆ, ਪਾਣੀ ਦਾ ਘੁੱਟ ਹੀ ਦੇ ਦਾਂ। ਵੇਹਨੀ ਆ ਭਲਾ। ਨੀ ਨਵਦੀਪ, ਨਵਦੀਪ, ਪਾਣੀ ਲੈ ਕੇ ਆ। ਕੰਨਾਂ 'ਚ ਰੂੰ ਲਿਆ ਹੋਣਾ ਵਾ ਕਿਤੇ, ਆਵਾਜ਼ ਵੀ ਨਹੀਂ ਗਾੜੀ ਦਿੰਦੀ। ਬੰਦਾ ਆਵਾਜ਼ ਹੀ ਦੇ ਦਿੰਦਾ ਵੀ ਮੰਮੀ ਆ ਗਈ ਆ ਮੈਂ। ਕੋਈ ਨਹੀਂ, ਆ ਲੈਂਦੇ ਹਾਂ ਜਰਾ ਕਿਨੂੰ।
ਜਾਂ ਪਾਣੀ ਫੜਾ ਕੇ ਆਵਾਂ। ਲੈ ਦੱਸ, ਲਿਆਉਣ ਹੀ ਲੱਗੀ ਆ, ਮਾਸਾ ਜਰਾਂਦ ਨਹੀਂ ਹੈਗੀ ਕਿਤੇ ਇਹਨਾਂ ਦੇ ਵਿੱਚ। ਮੈਨੂੰ ਵੀ ਪਤਾ ਆਏ ਨੇ, ਮੈਂ ਪਾਣੀ ਫੜਾਉਣਾ ਇਹਨਾਂ ਨੂੰ। ਆਉਂਦਿਆਂ ਰੌਲਾ ਪਾਉਣਾ ਸ਼ੁਰੂ ਕਰਤਾ ਵਾ। ਆਂਢੀਆਂ ਗੁਆਂਢੀਆਂ ਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਆ ਗਏ ਨੇ। ਆ ਲਓ ਮੰਮੀ ਪਾਣੀ।
ਆ ਗਈ ਆ? ਨਾ ਮੂੰਹ 'ਚ ਘੁੰਗਣੀਆਂ ਪਾਈਆਂ ਹੈਗੀਆਂ? ਤਿੰਨ ਆਵਾਜ਼ਾਂ ਦਿੱਤੀਆਂ ਤੈਨੂੰ ਮੈਂ, ਕਮ ਸੇ ਕਮ ਆਵਾਜ਼ ਹੀ ਦੇ ਦਿਆ ਕਰ।
ਮੈਂ ਕੋਈ ਕੰਮ ਹੀ ਕਰਨ ਡਈ ਹਾਂ, ਤੁਹਾਨੂੰ ਮੇਰੀ ਆਵਾਜ਼ ਬੜੀ ਪਸੰਦ ਜਿਹੜੀ ਮੈਂ ਤੁਹਾਨੂੰ ਆਉਂਦਿਆਂ ਆਵਾਜ਼ਾਂ ਦੇਣ ਲੱਗ ਪਾਂ।
ਕੰਮ ਕਰਨ ਡਈ ਆ। ਨਾ ਇਹ ਮੈਨੂੰ ਦੱਸ ਪਹਿਲਾਂ ਵੀ ਆਹ ਅਕਲ ਕਿੱਥੋਂ ਲੈ ਕੇ ਆਈ ਆ ਤੂੰ? ਆ ਹੱਥ 'ਚ ਪਾਣੀ ਲੈ ਆਈਦਾ ਹੁੰਦਾ ਏਦਾਂ ਫੜ ਕੇ? ਟਰੇ ਹੈ ਨਹੀਂ ਸਾਡੇ ਘਰ ਕੋਈ, ਅੱਗ ਲੱਗਣ ਜੋਗੀਆਂ ਟਰੇਵਾਂ ਵਾ।
ਮੰਮੀ, ਮੈਨੂੰ ਵੀ ਪਤਾ ਟਰੇ 'ਚ ਫੜਾਈਦਾ, ਹੁਣ ਘਰ 'ਚ ਜਿਹੜਾ ਪਾਣੀ ਮੰਗੇ ਮੈਂ ਦਬਾ ਦਬ ਟਰੇ ਫੜਿਆ ਕਰਾਂ?
ਤੇ ਬੜਾ ਜ਼ੋਰ ਲੱਗਦਾ ਤੇ ਟਰੇ ਫੜਦੀ ਦਾ, ਹੈਂ? ਉਦਾਂ ਤੇ ਪਿੰਦਰ ਆਂਦਾ ਵੀ ਬੜੇ ਤਗੜੇ ਘਰੋਂ ਆਈ ਐ, ਤੇ ਅਕਲ ਇੰਨੀ ਦੱਸੀ ਤੇਰੀ ਮਾਂ ਨੇ ਵੀ ਟਰੇ 'ਚ ਰੱਖ ਕੇ ਪਾਣੀ ਦੇਈਦਾ ਹੁੰਦਾ ਵਾ।
ਸਾਰੀ ਅਕਲ ਆ ਮੈਨੂੰ। ਜਿੱਦਣ ਦੀ ਇਹ ਘਰ ਵਿੱਚ ਆ ਗਈ ਨਾ, ਤੁਸੀਂ ਮੈਨੂੰ ਸ਼ਦੈਣ ਬਣਾ ਛੱਡਿਆ ਵਾ। ਆਉਂਦਿਆਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਤੁਸੀਂ।
ਪਾਉਣਾ ਰੌਲਾ ਮੈਂ? ਨੀ ਮੇਰੀ ਗੱਲ ਸੁਣ, ਉੱਥੇ ਮੇਰੀਆਂ ਭੈਣ ਦੀਆਂ ਨੌਵਾਂ ਹੈ ਮਾਰ ਕਿਤੇ ਭੂਆ ਕਿਤੇ ਕਈ ਕਈ ਜਾਣੀਆਂ ਆਈਆਂ ਉੱਥੇ ਤੇ ਸਾਰੀਆਂ ਪੁੱਛਣ ਤੇਰੇ ਵੱਲੋਂ, ਆਪਣੀ ਨੌਂ ਵੀ ਨਾਲ ਲੈ ਆਉਂਦੀ। ਇੰਨੀ ਮੈਨੂੰ ਸ਼ਰਮ ਆਈ ਕਿਤੇ, ਮੇਰੀ ਬੇਇੱਜ਼ਤੀ ਕਰਤੀ ਫੜ ਕੇ ਉਹਨਾਂ ਨੇ। ਹੈ ਮੇਰੇ ਤੇ ਪੁੱਤ ਨੂੰ ਕਿਤੇ ਰਿਸ਼ਤੇ ਆਉਂਦੇ ਸੀ ਵੰਨ ਸਵੰਨੇ, ਕੋਈ ਕੈਨੇਡਾ ਤੋਂ, ਕੋਈ ਆਸਟ੍ਰੇਲੀਆ ਤੋਂ, ਕੋਈ ਅਮਰੀਕਾ ਤੋਂ। ਨਹੀਂ ਮੇਰੀ ਭੈਣ ਰਿਸ਼ਤਾ ਕਰਾਵੇ, ਹੈ ਕੁੜੀ ਪੱਕੀ ਉੱਥੇ ਸਿਟੀਜ਼ਨ ਉਧਰ ਦੀ, ਤੇ ਮੇਰੇ ਮੁੰਡੇ ਨੇ ਤੇ ਇਹੋ ਵੇਲੇ ਅਮਰੀਕਾ ਪੁੱਜਾ ਹੋਣਾ ਸੀਗਾ।
ਤੇ ਤੁਸੀਂ ਮੰਮੀ ਉੱਥੇ ਦਾ ਰਿਸ਼ਤਾ ਕਰ ਲੈਣਾ ਸੀ ਨਾ।
ਕਿੱਦਾਂ ਕਰ ਲੈਣਾ ਸੀ? ਸਿਆਪਾ ਤੇਰਾ ਜਿਹੇ ਵਿੱਚ ਪਿਆ ਸੀਗਾ ਅੰਤਰਾ। ਇਹ ਤੇ ਕਿਸੇ ਪਾਸੇ ਮੂੰਹ ਹੀ ਨਹੀਂ ਕਰਦਾ। ਇਹ ਆਂਦਾ ਸੀ ਜਾਣਾ ਹੀ ਮਰਵਾ, ਮੈਂ ਲਿਆਉਣੀ ਉਹ ਵਾ। ਹੁਣ ਠੰਡ ਪਈ ਨਖੱਤੇ ਨੂੰ, ਵਿਹਲਾ ਫਿਰਦਾ ਵਾ।
ਤੇ ਜਦੋਂ ਤੁਹਾਨੂੰ ਸਾਰਾ ਕੁਝ ਪਤਾ ਤੇ ਫਿਰ ਮੇਰੇ ਤੇ ਕਾਹਦੇ ਲਈ ਔਖੇ ਹੁੰਦੇ ਹੋ ਤੁਸੀਂ?
ਤੇਰੇ ਤੇ ਨਾ ਔਖੀ ਹੋਵਾਂ ਤਾਂ ਹੋਰ ਕਿੱਥੇ ਹੋਵਾਂ? ਸਾਰੇ ਪੁਆੜੇ ਦੀ ਜੜ ਤੇ ਤੂੰ ਆ। ਨਾ ਤੂੰ ਉਹਦੀ ਜ਼ਿੰਦਗੀ ਚ ਆਉਂਦੀ ਤੇ ਨਾ ਸਾਡਾ ਬੇੜਾ ਗਰਕ ਹੁੰਦਾ, ਸਾਡਾ ਪੁੱਤ ਵੀ ਅੱਜ ਸੈੱਟ ਹੁੰਦਾ।
ਮੇਰੀ ਜ਼ਿੰਦਗੀ 'ਚ ਸਗੋਂ ਉਹ ਆਇਆ, ਮੇਰਾ ਤਾਂ ਆਪਣਾ ਬੇੜਾ ਗਰਕ ਹੋ ਗਿਆ, ਤੁਹਾਡਾ ਮੈਂ ਕੀ ਗਰਕ ਕਰਨਾ ਵਾ?
ਤੇਰਾ ਕਾਹਦਾ ਗਰਕ ਹੋ ਗਿਆ? ਜ਼ਬਾਨ ਇਹਦੀ ਕਿੱਦਾਂ ਚੱਲਦੀ ਆ, ਇਹੋ ਵਧਾ ਲਾ ਮੀਟਰ ਲੰਮੀ ਹੁਣ, ਹੋਰ ਨਾ ਕੰਮ ਕਾਰ ਸਿੱਖੀ ਕੋਈ ਵੀ। ਜੜਾਂ 'ਚ ਬਹਿ ਗਈ ਸਾਡੀਆਂ 'ਚ। ਨਾ ਸਾਡੇ ਮੁੰਡੇ ਨੇ ਹੁਣ ਕਹੋ ਕਰਨਾ ਸਾਰੀ ਉਮਰ ਤੇ ਨਾ ਹੋਰ। ਪਵਾੜਾ ਖਾਨਾ ਅੰਤਰਾ ਸਿਰ ਤੇ ਬਹਿ ਗਈ ਚੜ ਕੇ ਆਣ ਕੇ। ਹਾਏ ਹਾਏ, ਆ ਪਾਣੀ ਅੱਗ ਲੱਗਣਾ ਇੰਨਾ ਠੰਡਾ ਵਾ ਵੀ ਗੱਲ ਨਹੀਂ ਕਰਨ ਵਾਲੀ। ਅੰਤਰਾ ਗਾਂਹ ਨਹੀਂ ਲੰਘਣ ਡਿਆ, ਮੱਥੇ ਮਾਰ ਗਈ ਏ ਮੇਰੇ। ਸੜੀ ਤੇ ਆਈ ਏ ਪਾਣੀ ਲੈ ਕੇ, ਆਂਦੀ ਹੁਣੀ ਘਰ ਕਾਹਨੂੰ ਆ ਗਈ ਆ, ਰਾਹ 'ਚ ਕਿਤੇ ਮਰ ਖੱਪ ਜਾਂਦੀ ਨਾ। ਏਡੀ ਛੇਤੀ ਨਹੀਂ ਗਲੋਂ ਲੱਥਦੀ ਤੇਰੇ ਮੈਂ ਇੱਥੇ ਰਹਿਣਾ। ਹੁਣ ਮੈਂ ਵੇਖੀ ਸਹੀ ਤਰ੍ਹਾਂ ਬਣਾਉਣੀ ਕੀ ਆ।
ਕਿੰਨੇ ਦਿਨ ਹੋ ਗਏ ਮੰਮੀ ਦਾ ਫੋਨ ਨਹੀਂ ਆਇਆ। ਡੈਡੀ ਦਾ ਹਾਲ ਚਾਲ ਨਹੀਂ ਪੁੱਛਿਆ ਮੁੜ ਕੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ ਠੀਕ ਠਾਕ ਆਪਣਾ, ਤੁਸੀਂ ਸੁਣਾਓ ਕਿੱਦਾਂ, ਡੈਡੀ ਠੀਕ ਨੇ ਹੁਣ? ਠੀਕ ਆ, ਚੱਲ ਕੋਈ ਗੱਲ ਨਹੀਂ, ਡੈਡੀ ਜੇ ਠੀਕ ਨਹੀਂ ਗੇ ਰਹਿੰਦੇ ਤੇ ਚੱਲ ਇਹਨੂੰ ਮੇਰੇ ਕੋਲ ਘਲਾ ਦਿਓ ਨਿੱਕੀ ਨੂੰ। ਨਹੀਂ ਇਹਨਾਂ ਨੇ ਚੱਲ ਕੀ ਕਹਿਣਾ ਵਾ, ਕੁਛ ਨਹੀਂ ਕਹਿੰਦੇ ਮੰਮੀ ਹੁਣੀ। ਹਾਂ ਚੱਲ ਥੋੜਾ ਜਿਹਾ ਰਹਿ ਪਊਗੀ ਮੇਰੇ ਕੋਲ ਤਾਂ ਚੱਲ ਇੱਥੇ ਸਿਲਾਈ ਸਲੂਈ ਸਿੱਖ ਲੂਗੀ ਨਾਲੇ। ਹਾਂਜੀ, ਮੈਂ ਕਰਨੀ ਇਹਨਾਂ ਨਾਲ ਵੀ ਗੱਲ ਕਰ ਲੈਣੀ ਆ, ਕੋਈ ਨਹੀਂ, ਇਹਨਾਂ ਨੇ ਕੀ ਕਹਿਣਾ ਵਾ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਕਰਨੀ ਇਹਨਾਂ ਨਾਲ ਗੱਲ ਤੇ ਫਿਰ ਦੱਸਦੀ ਆ ਤੁਹਾਨੂੰ। ਹਾਂਜੀ, ਆਪੇ ਲੈ ਆਉਣਗੇ ਫਿਰ ਇਹ। ਹਾਂਜੀ, ਚਲ ਠੀਕ ਆ ਫਿਰ। ਸਨੀ ਆਇਓ ਹਾਂ ਜਰਾ ਕੁ, ਗੱਲ ਕਰਨੀ ਤੁਹਾਡੇ ਨਾਲ।
ਹਾਂ।
ਮੈਂ ਮੰਮੀ ਨੂੰ ਮੈਂ ਕਰਨ ਡਈ ਸੀ ਫੋਨ। ਕਿੰਨੇ ਦਿਨ ਹੋ ਗਏ ਮੈਂ ਆਇਆ ਨਹੀਂ ਫੋਨ, ਡੈਡੀ ਦਾ ਹਾਲ ਚਾਲ ਹੀ ਨਹੀਂ ਪੁੱਛਿਆ।
ਕਿੱਦਾਂ, ਠੀਕ ਆ ਹੁਣ?
ਠੀਕ ਆ, ਤੇ ਟੈਨਸ਼ਨ ਜੀ ਲੈਂਦੇ ਆ ਵੀ ਮੈਂ ਠੀਕ ਨਹੀਂ ਗਾ ਰਹਿੰਦਾ, ਤੇ ਇਹਦੀ ਵੀ ਕੁੜੀ ਦੀ ਵੀ ਟੈਨਸ਼ਨ ਲੈਂਦੇ ਆ। ਤੇ ਮੈਂ ਵੀ ਥੋੜੇ ਦਿਨ ਇਹਨੂੰ ਇੱਥੇ ਲੈ ਆਉਣੇ, ਨਾਲੇ ਸਿਲਾਈ ਸਲੂਈ ਸਿਖਾ ਦਾਂਗੇ।
ਅਮਨ ਨੂੰ?
ਹਾਂ।
ਚੱਲ ਵੇਖ ਲਾ।
ਮੰਮੀ ਕਹਿੰਦੇ ਵੀ ਉਹ ਫਿਰ ਮੰਮੀ ਹੋਣੀ ਨਾ ਕਹਿਣ ਤੇਰੇ ਵੀ ਚੱਲ ਲਿਆਂਦਾ ਇੱਥੇ, ਤੇ ਮੈਂ ਕਿਹਾ ਚੱਲ ਕੁਛ ਨਹੀਂ, ਕੋਈ ਨਹੀਂ ਕਹਿੰਦੇ।
ਨਹੀਂ ਚੱਲ ਮੰਮੀ ਹੋਣਾਂ ਨੇ ਕੀ ਕਹਿਣਾ ਵਾ, ਚੰਗੀ ਆ ਕੁੜੀ।
ਕੁੜੀ ਤੇ ਚੰਗੀ ਆ, ਪਰ ਇੱਕ ਵਾਰੀ ਮੰਮੀ ਹੋਣਾਂ ਨਾਲ ਗੱਲ ਕਰ ਲਿਓ ਨਾ, ਕੀ ਕਹਿੰਦੇ ਆ।
ਉਦਾਂ ਮੈਂ ਕਰ ਲੈਣਾ ਵਾ ਗੱਲ ਮੰਮੀ ਨਾਲ, ਪਰ ਕੋਈ ਗੱਲ ਨਹੀਂ, ਤੂੰ ਕੋਈ ਗੱਲ ਨਹੀਂ, ਮੰਗਾ ਲਾ ਉਹਨੂੰ, ਸੱਦ ਲਾ।
ਠੀਕ ਆ।
ਕਰ ਲੈਣਾ ਮੈਂ ਫਿਰ ਵੀ।
ਮੰਮੀ ਨਾਲ ਗੱਲ ਕਰ ਲਓ, ਫਿਰ ਮੰਮੀ ਨਾਲ ਮੈਂ ਕਹਿ ਦੂੰਗੀ ਫੋਨ ਕਰਕੇ, ਤੇ ਫਿਰ ਨਾ ਹੋਊਗਾ ਤੇ ਲੈ ਆਇਓ ਤੁਸੀਂ ਜਾ ਕੇ।
ਠੀਕ ਆ।
ਹਾਂਜੀ।
ਮੰਮੀ, ਕੀ ਕਰਨ ਡਏ ਹੋ?
ਪੁੱਤ, ਕੱਪੜੇ ਧੋਤੇ ਤੇ ਮੈਂ ਕਿਹਾ ਮੈਂ ਆਪਣਾ ਸੂਟ ਜੋੜ ਕੇ ਰੱਖ ਲਾਂ, ਹੈਂ।
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਪੁੱਤ ਦੱਸ, ਕਿਹੜੀ ਕਰਨੀ ਹੈ?
ਉਹ ਸਰਨ ਦਾ ਡੈਡੀ ਨੀ ਗਾ ਠੀਕ ਜ਼ਿਆਦਾ।
ਹਾਂ, ਕੀ ਗੱਲ ਹੋਈ?
ਉਦਾਂ ਠੀਕ ਨੀ ਗਾ, ਤੁਹਾਨੂੰ ਪਤਾ 2-4 ਦਿਨ ਹੋ ਗਏ ਆ, ਵੈਸੇ ਨਹੀਂ ਠੀਕ।
ਹਾਂ।
ਤੇ ਉਹ ਸਰਨ ਕਹਿਣ ਡਈ ਵੀ ਫੋਨ ਆਇਆ ਸੀਗਾ ਮੰਮੀ ਦਾ।
ਅੱਛਾ।
ਉਹ ਕੁੜੀ ਨੂੰ ਲਿਆਉਣਾ ਵਾ, ਕਹਿਣ ਡਈ ਮੈਂ ਇੱਥੇ।
ਕੁੜੀ ਨੂੰ ਪੱਕੀ ਲਿਆਉਣਾ ਕਿ ਉਦਾਂ ਹੀ ਇੱਕ ਅੱਧੇ ਦਿਨ ਵਾਸਤੇ?
ਨਹੀਂ, ਇੱਕ ਅੱਧੇ ਦਿਨ ਵਾਸਤੇ ਨਹੀਂ।
ਹਾਂ।
ਉਹ ਸਿਲਾਈ ਸਲੂਈ ਕਹਿਣ ਡਈ ਸਿਖਾਉਣੀ ਆ ਕੋਈ, ਫਿਰ ਆਂਦੀ ਮੈਂ ਇੱਥੇ ਲੈ ਆਉਣੀ ਆ, ਇੱਥੇ ਸਿਖਾ ਦਾਂਗੀ।
ਪੁੱਤ, ਗੱਲ ਕੀਤੀ ਤੇ ਤੁਹਾਨੂੰ ਬਹੁਤ ਮੇਰੀ ਚੁਭਣੀ ਆ, ਉਦਾਂ ਮਾਹੌਲ ਨਹੀਂ ਨੇ ਚੰਗੇ ਹੈਗੇ, ਤੁਹਾਨੂੰ ਪਤਾ ਸਾਡੀ ਤੇ ਆਪਣੀ ਕੁੜੀ ਨੇ ਨਹੀਂ ਇੱਜ਼ਤ ਰੱਖੀ।
ਤੇ ਮੰਮੀ, ਸਾਡੀ ਤੇ ਆਪਣੀ ਨਹੀਂ ਸਹੀ, ਉਹ ਕੁੜੀ ਚੰਗੀ ਆ।
ਉਹ ਪੁੱਤ, ਮੱਥੇ ਤੋਂ ਕੋਈ ਵੀ ਨਹੀਂ ਜਾਪਦਾ, ਸਾਰੇ ਆਂਦੇ ਬੜੇ ਚੰਗੇ ਨੇ, ਢਿੱਡ ਦਾ ਨਹੀਂ ਪਤਾ ਢਿੱਡ 'ਚ ਕੀ ਹੁੰਦਾ। ਤੇ ਚੁੱਪ ਕਰਕੇ ਨਾ ਤੇ ਬਗਾਨੀ ਮਾਂ ਤੇ ਬਗਾਨੇ ਘਰ ਹੀ ਰਹਿਣ ਦੇ, ਅਸੀਂ ਨਹੀਂ ਐਡੀ ਜ਼ਿੰਮੇਵਾਰੀ ਚੁੱਕਣੀ।
ਮੇਰੀ ਗੱਲ ਸੁਣੋ, ਸਾਲੀ ਆ ਮੇਰੀ ਉਹ, ਠੀਕ ਆ? ਹਰ ਕੋਈ ਇਦਾਂ ਦਾ ਨਹੀਂ ਹੁੰਦਾ, ਬਾਕੀ ਸਾਡੀ ਤਾਂ ਕੁੜੀ ਇਦਾਂ ਦੀ ਵੀ ਉਹ ਕਰ ਗਈ, ਹਰ ਕੋਈ ਬੰਦਾ ਨਹੀਂ ਹੁੰਦਾ ਇਦਾਂ ਦਾ। ਨਾਲੇ ਉਹ ਮੈਨੂੰ ਕਹਿਣ ਡਈ ਆ, ਹੁਣ ਮੇਰੀ ਸਾਲੀ, ਕੀ ਗੱਲ, ਮੈਂ ਉਹਨੂੰ ਮਨਾ ਕਰਦਾ, ਮੈਂ ਆਪਣੇ ਘਰ ਕਲੇਸ਼ ਪਾਦਾ?
ਅੱਛਾ, ਸਾਲੀ ਲੱਗਦੀ ਫਿਰ ਤੂੰ ਲਿਆ ਸਕਦਾ ਹੈ ਨਾ, ਉਦਾਂ ਕੋਈ ਗੱਲ ਨਹੀਂ, ਬਹੁਤ ਸੋਹਣੀ ਗੱਲ ਆ।
ਮੈਂ ਤੁਹਾਨੂੰ ਪੁੱਛਣਾ ਸੀਗਾ, ਪੁੱਛ ਲਿਆ ਵਾ, ਹੁਣ 2-4 ਦਿਨ ਚ ਆ ਜਾਣਾ ਵਾ।
ਜੇ ਪੁੱਤ ਆਪਣੀ ਮਰਜ਼ੀ ਕਰਨੀ, ਫਿਰ ਮੈਨੂੰ ਪੁੱਛਣ ਦੀ ਕੀ ਲੋੜ ਸੀ?
ਤੇ ਫਿਰ ਮੈਂ ਕਲੇਸ਼ ਪਾ ਲਾਂ ਆਪਣੇ ਘਰ?
ਬਸ ਠੀਕ ਆ, ਕੀ ਲੋੜ ਕਲੇਸ਼ ਪਾਉਣ ਦੀ, ਜਾ ਲੈ ਆ ਫਿਰ।
ਤੁਹਾਨੂੰ ਮੈਂ ਪੁੱਛਣਾ ਹੀ ਪੁੱਛ ਲਿਆ ਵਾ, ਹੁਣ ਮੈਨੂੰ ਬਾਰ-ਬਾਰ ਨਾ ਕਿਹੋ, 2-4 ਦਿਨ ਚ ਆ ਜਾਣਾ ਜੇ।
ਚੰਦ ਚਾੜ ਦੇਗੀ ਇੱਥੇ ਤੇ ਫੇਰ ਅੰਤਰਾ ਸਿਰ ਪਾਟਣਗੇ। ਅੱਗੇ ਤੇ ਬਚ ਗਿਆ, ਪੁੱਤ ਮੁੜ ਕੇ ਨਹੀਂ ਬਚਦਾ ਕੁਛ ਨਹੀਂ। ਹਾਲੇ ਹਟ ਪੀੜੀ ਨੂੰ ਅੱਗ ਲੱਗੀ, ਪਤਾ ਵੀ ਹੈਗਾ ਕਿ ਸਾਡੇ ਘਰ ਚ ਆਹ ਕੁਛ ਹੋਇਆ। ਹੁਣ ਚੁੱਕ ਕੇ ਤੇ ਭੈਣ ਲਿਆਉਣ ਡਈ ਆ, ਜਾਣ ਕੇ ਲਿਆਉਣ ਡਈ ਮੇਰੇ ਸਿਰ ਚੜ ਕੇ। ਕੋਈ ਗੱਲ ਨਹੀਂ, ਲੈ ਆ, ਲੱਗ ਪਤਾ ਤੈਨੂੰ ਵੀ ਜਾਊਗਾ। ਅੱਗੋਂ ਤਾਂ ਮੈਨੂੰ ਪਤਾ ਅੱਗੇ ਵੀ ਆਉਂਦੀ ਹੁੰਦੀ, ਮਿਸਣੀ ਜੀ ਹੈਗੀ ਆ ਉਹ, ਐਡੀ ਚੰਗੀ ਨਹੀਂ ਗੀ ਜਿੰਨੀ ਮੈਨੂੰ ਤੂੰ ਸਮਝਣ ਡਿਆ ਵਾ।
ਐਡੀ ਮਾੜੀ ਔਲਾਦ ਵੇਖ ਲਾ, ਸਾਰੇ ਦੁਨੀਆ ਦੀਆਂ ਮੋਟਰਾਂ ਚੱਲਣ ਡੀਆਂ ਵਾ। ਇਹਨੂੰ ਕਹਿ ਕੇ ਵੀ ਗਿਆ ਵਾਂ ਤੇ ਪਰ ਇਹਨੇ ਫੇਰ ਕੰਮ ਕੋਈ ਕੀਤਾ। ਹੱਦ ਹੋਈ ਆ ਨਿਆਣਿਆਂ ਵਾਲੀ ਯਾਰ।
ਉਹ ਮੇਰੀ ਗੱਲ ਸੁਣ, ਕਿੱਧਰੋਂ ਆਇਆ ਵੇਲੜਾ ਫਿਰਦਾ ਓਏ?
ਉਹ ਡੈਡੀ, ਇੱਥੇ ਗਿਆ ਕੰਮ ਹੀ ਇੱਕ।
ਉਹ ਸਾਰੀ ਦੁਨੀਆ ਦੀਆਂ ਮੋਟਰਾਂ ਚੱਲਣ ਡੀਆਂ, ਤੈਨੂੰ ਮੈਂ ਕੱਲ ਫੋਨ ਵੀ ਕੀਤਾ, ਮੈਂ ਮੋਟਰ ਚਲਾ ਦੀ।
ਉਹ ਬਸ ਆ ਲੱਗਾ ਚਲਾਉਣ।
ਚਲਾਉਣ ਲੱਗਾ ਇੱਥੇ ਤੂੰ। ਆਇਆ ਕਿੱਥੋਂ ਆ?
ਉਹ ਇੱਥੇ ਹੀ ਹਾਂ ਆਉਣਾ, ਮੈਂ ਕਿੱਥੋਂ ਹੀ।
ਮੇਰੀ ਗੱਲ ਸੁਣ ਲਾ, ਉਹਦੀ ਬਗਾਨੀ ਵਿਆਹ ਕੇ ਲਿਆਂਦੀ ਆ ਨਾ, ਉਹਦੀ ਕੋਈ ਸ਼ਰਮ ਕਰਿਆ ਕਰ। ਅਸੀਂ ਮੰਨ ਲਾ ਅੱਜ ਮਰ ਗਏ ਤੇ ਰੋਟੀ ਕਿੱਥੋਂ ਨੂੰ ਖਵਾਲਣੀ ਆ? ਹੈਂ, ਅਸੀਂ ਸਾਰੀ ਉਮਰ ਤੇਰੇ ਨਾਲ ਬੱਝੇ ਰਹਿਣਾ ਵਾ?
ਉਹ ਯਾਰ, ਕਿੱਡੀ ਕੁ ਆਖਰ ਆ ਗਈ, ਕੀ ਹੋ ਗਿਆ? ਗਾਲੀ ਪੈ ਗਏ ਤੁਸੀਂ ਆਉਂਦੇ ਹੀ।
ਉਹ ਜਾ, ਚਾਬੀ ਲੈ ਗਿਆ ਘਰੋਂ, ਬੌਂਤਰਾ ਜਿਹਾ ਕਰਦਾ ਕੀ ਫਿਰਦਾ ਏ।
ਤੇ ਤੁਸੀਂ ਲੈ ਕੇ ਕੀ ਆਏ ਹੋ?
ਉਹ ਮੈਂ ਵੀ ਛੇਤੀ ਛੇਤੀ ਇੱਧਰ ਹੀ ਆ ਗਿਆ ਵਾਂ, ਮਾਂ ਤੇਰੀ ਨੂੰ ਘਰ ਲਾ ਕੇ।
ਕੋਈ ਹਾਲ ਨਹੀਂ ਤੁਹਾਡਾ।
ਆ ਨਵਾਂ ਮੋਟਰਸਾਈਕਲ ਲਈ ਫਿਰਦੇ, ਕਿਹਦਾ ਓਏ?
ਓਏ ਮੇਰੇ ਯਾਰ ਦਾ, ਵੇਖੋ ਹਾਂ।
ਉਹ ਮੇਰੀ ਗੱਲ ਸੁਣ ਲੈ, ਜਿੱਥੋਂ ਲਿਆਂਦਾ ਤੇ ਘਰ ਲਾਇਆ, ਲੱਖ ਰੁਪਏ ਦਾ ਹੁੰਦਾ ਵਾ, ਤੇ ਜੇ ਮੰਨ ਲੈ ਇਹਨੂੰ ਕੋਈ ਮਾੜਾ ਮੋਟਾ ਨੁਕਸਾਨ ਹੋ ਗਿਆ ਤਾਂ ਅਸੀਂ ਕਿੱਥੋਂ ਭਰਨਾ ਵਾ?
ਓਏ ਐਡਾ ਹੀ ਨਿਆਣਾ ਮੈਂ, ਤੁਸੀਂ ਤੇ ਮੈਨੂੰ ਸ਼ਦਾਈ ਸਮਝਦੇ ਹੋ। ਹੁਣ ਦੂਜਾ ਤੁਸੀਂ ਲੈ ਗਏ ਹੋ ਤੇ ਮੈਂ ਦੱਸੋ ਕੀ ਕਰਦਾ?
ਤੇ ਤੂੰ ਮੈਨੂੰ ਉਡੀਕ ਹੀ ਲੈਂਦਾ ਹੈ।
ਉਹ ਕੁਛ ਨਹੀਂ ਹੋਇਆ ਡੈਡੀ, ਉਦਾਂ ਚੱਲਦਾ ਬੜਾ ਵਧੀਆ, ਲਈਏ ਨਾ ਆਪਾਂ ਵੀ ਇਹਦੇ ਨਾਲ ਦਾ।
ਉਹ ਮੇਰੀ ਗੱਲ ਸੁਣ ਲੈ ਭਰਾ, ਆ ਵੇਖ ਤੇਰੇ ਗਾੜੀ ਜੋੜੇ ਹੱਥ, ਤੈਨੂੰ ਪਤਾ ਨਹੀਂ ਕੀ ਲੱਭਦਾ ਮੇਰੇ ਕੋਲ।
ਕੋਈ ਹੱਥ ਹੀ ਜੋੜਦੇ ਰਹਿੰਦੇ ਹੋ ਤੁਸੀਂ। ਆ ਬਹੁਤ ਤੁਸੀਂ, ਮੈਂ ਉਹਨਾਂ ਫੜਾ ਕੇ ਜਾਣਾ ਤੁਹਾਨੂੰ ਚਾਬੀ।
ਹੱਥ ਜੋੜਦੇ ਰਹਿੰਦੇ ਆ। ਕਿੰਨੇ ਕੁ ਲੈ ਲਾਂਡ ਵਹੀਂ ਹੈ? ਕੋਈ ਗੱਲ ਕਰ ਲੈ, ਕੋਈ ਸ਼ਰਮ ਕਰਿਆ ਕਰ। ਕਰਦਾ ਕੀ ਬੂਚੜ ਜਿਹਾ ਏ। ਗੰਦੀ ਔਲਾਦ।